ਬੱਚੀ ਨਾਲ ਕਿਹਦਾ ਬਲਾਤਕਾਰ ਹੋਇਆ।
ਅੱਛਾ ਜੀ।
ਉਹ ਬੰਦੇ ਨੂੰ ਅੱਜ ਸਾਨੂੰ ਆਏ ਆ ਤਾਂ
ਲੈ ਕੇ ਜਾ ਰਹੇ ਜੇ?
ਸਰ, ਰਾਤੀ ਵੀ ਕਹਿੰਦੇ ਬੰਦਾ ਅਰੈਸਟ ਕੀਤਾ ਸੀਗਾ, ਥਾਣੇ ਲੈ ਕੇ ਗਏ ਸੀਗੇ।
ਨਹੀਂ, ਇਹ ਨਹੀਂ
ਸੋ ਤਸਵੀਰਾਂ ਅਸੀਂ ਦੇਖ ਰਹੇ ਹਾਂ ਜੀ, ਆਓ ਜਾਣਦੇ ਹੋ ਜਾਂ।
ਨਿੱਕੇ ਨਿੱਕੇ ਨਿਆਣਾ ਯਾਰ, ਕਿੱਥੋਂ ਬੱਚਾ ਸੇਫ ਰਹੇਗਾ ਯਾਰ ਘਰੇ? ਬਾਹਰੋਂ ਪਰਦੇਸੀ ਆਂਦਾ ਆ ਸਿੰਗਲ।
ਸੀ ਰਾਤੀ ਵੀ ਤੇ ਬਾਅਦ 'ਚ ਮੁੜ ਕੇ ਫੇਰ ਛੱਡ ਦਿੱਤਾ।
ਭਾਜੀ, ਹੁਣ ਇਹਨਾਂ ਨੂੰ ਪਤਾ ਹੋਵੇ ਕਿਉਂ ਛੱਡਿਆ ਰਾਤ।
ਸਰ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਬੰਦਾ ਅਰੈਸਟ ਕੀਤਾ, ਇਸ ਦੇ ਬਾਰੇ ਮਾੜਾ ਜਿਹਾ ਬੋਲ ਦਿਓ।
ਰੌਲਾ ਪੈਂਦਾ, ਛੋਟੀ ਬੱਚੀ ਨੂੰ, ਬੱਚੀ ਨਾਲ ਕਹਿੰਦਾ ਰੇਪ ਹੋਇਆ।
ਸਰ, ਬੰਦਾ ਰਾਤੀ ਤੁਸੀਂ ਅਰੈਸਟ ਕੀਤਾ ਸੀਗਾ?
ਨਹੀਂ, ਅਸੀਂ ਨਹੀਂ ਕੀਤਾ।
ਬੰਦਾ ਕਹਿੰਦੇ ਕਿ ਰਾਤੀ ਅਰੈਸਟ ਕੀਤਾ ਸੀਗਾ, ਲੈ ਕੇ ਗਏ ਸੀਗੇ, ਫੇਰ ਦੁਬਾਰਾ ਇੱਥੇ ਫੈਕਟਰੀ 'ਚ ਕੰਮ ਕਰ ਰਿਹਾ।
ਸਰ, ਕੀ ਮਾਮਲਾ ਕੀ, ਕਿਉਂ ਲੈ ਕੇ ਜਾ
ਹੁਣ ਕਿੱਦਾਂ ਲੈ ਕੇ ਜਾ ਰਹੇ ਹੋ ਸਰ ਦੁਬਾਰਾ? ਇਹ ਰਾਤੀ ਵੀ ਖੜਿਆ ਸੀਗਾ।
ਸਰ, ਕੀ ਮਾਮਲਾ ਕੀ ਹੈ ਜੀ?
आपकी तरफ से बोला गया था कि कार्रवाई नहीं करवानी आपने?
ਇਹ ਨਹੀਂ ਕੀਤਾ ਸੀ ਉਹਨਾਂ ਨੇ ਇਹ ਕੀਤਾ ਸੀ ਕਿ ਸਿਗਨੇਚਰ ਕਰਾ ਲਿਆ ਰਾਤੀ ਤਾਂ ਸਾਨੂੰ ਭੇਜਤਾ।
ਪ੍ਰੈਸ਼ਰ ਪਾਇਆ ਗਿਆ ਸੀ ਤੁਹਾਡੇ ਉੱਤੇ ਕਿ ਸਿਗਨੇਚਰ
ਫਿਰ ਹਾਂ, ਸਿਗਨੇਚਰ ਕਰ ਲਿਆ, ਬਸ ਆ ਗਏ।
ਦਬਕਾ ਦੁਬਕਾ ਲਾ ਕੇ ਯਾਰ ਬਾਹਰ ਕੱਢਤਾ ਯਾਰ, ਰਾਤੀ ਭਈਆ ਛੱਡਤਾ ਵਾ।
ਹੁਣ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਕਾਰਵਾਈ, ਕਾਨੂੰਨੀ ਕਾਰਵਾਈ ਚ ਕਰਾਉਣੀ ਚਾਹੁੰਦੇ ਨੇ।
ਇਨਸਾਫ ਮੰਗਦੇ ਹੋ?
ਹਾਂਜੀ।
ਸਿੱਖ ਜਥੇਬੰਦੀਆਂ ਜਿਹੜੀਆਂ ਇਕੱਠ ਹੋਇਆ।
ਇਹ ਬੱਚੀ ਦੇ ਨਾਲ ਇਹਨੇ ਰਾਤ ਨੂੰ ਮਤਲਬ ਗਲਤ ਕੰਮ ਕੀਤਾ ਬੱਚੇ ਇਹਦੇ ਮੁੰਡੇ ਨੇ। ਪੁਲਿਸ ਇਹਨੂੰ ਛੱਡ ਗਈ ਵੀ ਵੇਖੋ, ਛਡਾ ਕੇ ਲਿਆ ਬੰਦੇ, ਛਡਾ ਕੇ ਲੈ ਕੇ ਆਏ ਨੇ।
ਉਹ ਵੀ ਨੇਪਾਲੀਆਂ ਦੀ ਕੁੜੀ ਹੈ।
ਹੈਂ?
ਜਿਹੜੀ ਕੁੜੀ ਨਾਲ ਹੋਇਆ, ਉਹ ਵੀ
ਹਾਂ, ਨੇਪਾਲੀਆਂ ਦੀ ਕੁੜੀ ਵਿਚਾਰੀ। ਇਹ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਗਲਤ ਕੰਮ ਹੋ ਰਿਹਾ ਪੰਜਾਬ ਦੇ ਵਿੱਚ।
ਇਹਦੇ ਬਾਰੇ ਪੁਲਿਸ ਨੂੰ ਇਨਫੋਰਮ ਕੀਤਾ ਸੀਗਾ?
ਇਹ ਕਹਿੰਦੇ ਰਾਤ ਨੂੰ ਪੁਲਿਸ ਲੈ ਕੇ ਗਈ ਇਹਨੂੰ।
ਇੱਥੇ ਕਿੱਦਾਂ ਦੁਬਾਰਾ ਫਿਰ?
ਇੱਥੇ ਦੁਬਾਰਾ ਫਿਰ ਇਹਦੇ ਮਾਲਕ ਛਡਾ ਲਿਆਏ ਨੇ। ਮਾਇਆ ਕਿਹੜੀ ਫੈਕਟਰੀ 'ਚ ਕੰਮ ਕਰਦਾ ਹੈ? ਰਾਣੀ ਮੈਟਲ 'ਚ, ਰਾਣੀ ਮੈਟਲ 'ਚ ਕੰਮ ਕਰ ਰਿਹਾ ਮੁੰਡਾ। ਉਹੀ ਛਡਾ ਕੇ ਲੈ ਕੇ ਲਿਆਏ ਨੇ।
ਅਗਲੀ ਕਾਰਵਾਈ ਕੀ ਹੈ?
ਇਹਨੂੰ ਜਿੰਨੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ।
ਕਿਤੇ ਬੱਚੀ ਦੇ ਨਾਲ ਇਹਦਾ ਕਾਨੂੰਨੀ ਹਰਕਤ ਕੀਤੀ ਗਈ ਹੈ?
ਮੈਨੂੰ ਹਜੇ ਸਾਰੀ ਗੱਲ ਦਾ ਨਹੀਂ ਪਤਾ, ਇਹ ਤਾਂ ਐਸਐਸਓ ਸਾਹਿਬ ਖੁਦ ਹੀ ਡੀਲ ਕਰਦੇ ਪਏ ਆ। ਬਾਕੀ ਇਹਨੂੰ ਅੱਜ ਦਾ ਸਵੇਰ ਦਾ ਟਾਈਮ।
ਸਰ, ਕਹਿੰਦੇ ਬੱਚਾ, ਸਰ, ਕਹਿੰਦੇ ਰਾਤੀ ਇਹ ਮੁਜਰਮ ਫੜਿਆ ਸੀਗਾ।
ਤੁਸੀਂ ਥਾਣੇ ਆ ਜਾਓ, ਉੱਥੇ ਤੁਹਾਨੂੰ ਸਾਰੀ ਗੱਲ ਦੱਸ ਦਿੰਦੇ ਹਾਂ, ਠੀਕ ਹੈ?
ਨਹੀਂ, ਕਹਿ ਰਹੇ ਸਰ।
ਤੁਸੀਂ ਕਹਿੰਦੇ
ਇਹੋ ਜਿਹੀ ਮੰਗ ਹੈਗੀ ਹੈ, ਇਹੋ ਜਿਹੀ ਘਟਨਾ ਦੇ ਵਿੱਚ ਵੀ ਟਾਈਮ ਦਿੱਤਾ ਜਾਂਦਾ ਜੀ।
ਮੌਕਾ ਦੇਖਣ ਆ ਕੇ ਕੀ ਹਾਲਾਤ ਬਣੇ ਹੋਏ ਬੱਚੇ ਦੇ।
ਚਲੋ, ਅਸੀਂ ਕਰਦੇ ਹਾਂ ਗੱਲ।
ਨਹੀਂ ਨਹੀਂ, ਨਿਰਮਲ ਜੀ, ਤੁਸੀਂ ਕਿਹਾ ਟਾਈਮ
ਸਰ, ਰਾਤੀ ਇਹ ਬੰਦਾ ਫੜ ਕੇ ਖੜਿਆ ਸੀਗਾ, ਦੁਬਾਰਾ ਇੱਥੇ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਬੰਦਾ।
ਪਰ ਉਹਦੇ ਜਿਹੜੇ ਮੁਦਈ ਆ ਨਾ, ਜੋ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਉਹ ਲਿਖ ਕੇ ਦੇ ਗਏ।
ਕਿਹਨਾਂ ਨੇ?
ਚਲੋ, ਅਸੀਂ ਕੋਈ ਗੱਲ ਨਹੀਂ।
ਕਾਰਵਾਈ ਨਾ ਕਰਵਾਣੀ ਹੁੰਦੀ ਤੇ ਦੁਬਾਰਾ ਇਹ ਕੰਮ ਨਹੀਂ ਸੀ ਹੋਣਾ ਸੀਗਾ ਇੱਥੇ।
ਚਲੋ ਕੋਈ ਨਹੀਂ, ਦੇ ਦੇਣੇ, ਕੋਈ ਗੱਲਬਾਤ ਕਰਦੇ ਆ। ਯਾਰ, ਮੈਨੂੰ ਸਾਰੀ ਗੱਲਬਾਤ ਦਾ ਨਹੀਂ ਪਤਾ, ਆਪਾਂ ਉੱਥੇ ਥਾਣੇ ਬੈਠ ਕੇ।
ਨਹੀਂ, ਜੇ ਤੁਹਾਨੂੰ ਕੀ ਇਨਫੋਰਮੇਸ਼ਨ ਤੁਹਾਨੂੰ ਕੀ ਆਈ ਸਰ, ਜੇ ਤੁਹਾਨੂੰ ਕੁਝ ਪਤਾ ਨਹੀਂ ਹੈ ਤੇ?
ਇਹ ਮਾਮਲਾ ਹੈ ਕਿ ਇਦਾਂ ਇਹਨਾਂ ਦਾ ਕੋਈ 7:30 8 ਵਜੇ ਦੇ ਵਿੱਚ ਹੋਇਆ ਜੋ ਕੁਛ ਹੋਇਆ। ਮੈਂ ਇਹਨਾਂ ਕੋਲ ਰਾਤੀ ਇਹ ਮੁਹੱਲਾ ਕੋਟ ਬਾਬਾ ਦੀਪ ਸਿੰਘ ਪੈਂਦਾ, ਰਾਣੀ ਮੈਡਲ ਚੌਂਕ ਆ।
ਕਿਹੜਾ ਏਰੀਆ ਪੈਂਦਾ ਸਰ?
ਹਾਂਜੀ, ਕੀ ਹੋਇਆ ਸੀ ਸਾਰਾ ਮਾਮਲਾ? ਸਾਰੇ ਸਿੱਖ ਜਥੇਬੰਦੀ ਵੀ ਇਕੱਠੇ ਹੋਏ।
ਇਹ ਸਿੱਖ ਜਥੇਬੰਦੀ ਇਸ ਕਾਰਨ ਇਕੱਠੀ ਹੋਈ ਆ, ਆਪਾਂ ਕੋਈ ਏਦਾਂ ਦਾ ਕਾਰਨਾਮਾ ਨਹੀਂ ਹੋਣ ਦੇਣਾ। ਇਹ ਭਈਆ ਹੈਗਾ, ਬਲਤਕਾਰ ਇੱਥੇ ਕਰਕੇ ਜਾ ਰਿਹਾ, ਆਪਾਂ ਇਹ ਨਹੀਂ ਕਰਨ ਦੇਣਾ। ਆਪਾਂ ਜੇ ਸਾਨੂੰ ਪਤਾ ਲੱਗ ਗਿਆ ਨਾ ਕਿ ਮੈਡੀਕਲ ਇਸ ਨੇ ਕੀਤਾ, ਤੇ ਆਪਾਂ ਇਸ ਬੰਦੇ ਨੇ ਜਿਉਂਦਿਆਂ ਨੂੰ ਅੱਗ ਲਾਉਣੀ ਹੈ।
ਦੱਸਿਆ ਜਾ ਰਿਹਾ ਕਿ ਤੁਸੀਂ ਪੁਲਿਸ ਦੇ ਹਵਾਲੇ ਵੀ ਕੀਤਾ ਸੀ, ਪੁਲਿਸ ਵਾਲੇ
ਪੁਲਿਸ ਨੇ ਇਹਨਾਂ ਨੂੰ ਛੱਡਿਆ, ਪਤਾ ਨਹੀਂ ਕਿਸ ਤਰੀਕੇ ਤੇ ਛੱਡਿਆ, ਕਿਸ ਤਰੀਕੇ ਤੇ ਨਹੀਂ ਛੱਡਿਆ, ਉਹ ਸਾਨੂੰ ਨਹੀਂ ਪਤਾ।
ਕਿੰਨੇ ਸਾਲ ਦੀ ਕੁੜੀ ਹੈ?
ਇਹ ਕੁੜੀ 5 ਸਾਲ ਦੀ ਕੁੜੀ ਹੈ।
ਠੀਕ ਹੈ।
ਸਾਡੀ ਵਾਰਡ 'ਚ ਹੋਈ ਹੈ ਤੇ ਆਪਾਂ ਪੁਲਿਸ ਨੂੰ ਵੀ ਮੈਂ ਹੁਣ ਕੀਤਾ, ਨਿਰਮਲ ਨੂੰ ਵੀ ਫੋਨ ਕਰਕੇ ਬੁਲਾਇਆ ਇੱਥੇ ਐਸਆਈ ਸਾਹਿਬ ਨੂੰ, ਤੇ ਆਪਾਂ ਜੋ ਵੀ ਸਖਤ ਕਾਰਵਾਈ ਹੋਊਗੀ ਉਹ ਕਰਾਂਗੇ।
ਸਰ, ਕਹਿੰਦੇ ਕਿ ਬੱਚਾ ਬੰਦਾ ਜਿਹੜਾ ਰਾਤੀ ਮੁਜਰਮ ਹੈ ਜਿਹੜਾ, ਇਹਨੇ ਜਿਹੜੇ ਵਿੱਚ ਛੋਟੀ ਬੱਚੀ ਦੇ ਨਾਲ ਹੈਗਾ ਘਿਨਾਉਣੀ ਹਰਕਤ ਕੀਤੀ ਹੈ, ਇਹ ਬੰਦਾ ਫੜ ਕੇ ਪੁਲਿਸ ਨੇ ਅਰੈਸਟ ਕਰਕੇ ਖੜਿਆ ਸੀਗਾ। ਇਹ ਬੰਦਾ ਫਿਰ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਇਸ ਟਾਈਮ?
ਇਹ ਮੈਂ ਹੁਣੇ ਹੀ ਆਇਆ, ਮੈਨੂੰ ਹੁਣੇ ਇਹਨਾਂ ਨੇ ਦੱਸਿਆ। ਆਪਾਂ ਜੋ ਵੀ ਹੈ ਥਾਣੇ ਜਾ ਕੇ ਦੇਖਦੇ ਆ। ਮੈਂ ਆ ਬਿਆਨ ਵੀ ਦਊਂਗਾ ਤੇ ਉਹਦੇ ਤੇ ਪਰਚਾ ਵੀ ਜ਼ਰੂਰ।
ਸਰ, ਕਹਿੰਦੇ ਕਿ ਜਿਹੜੇ ਬੱਚੀ ਦੇ ਨਾਲ ਜਿਹੜੇ ਉਹਦੇ ਕੱਪੜੇ ਵਗੈਰਾ ਸੀ, ਉਹ ਵੀ ਉੱਥੇ ਪੁਲਿਸ ਨੇ ਉੱਥੇ ਰਖਵਾ ਦਿੱਤੇ ਨੇ।
ਕੋਈ ਗੱਲ ਨਹੀਂ ਵੀਰੇ, ਉਹਦਾ ਵੀ ਮੈਡੀਕਲ ਹੋਏਗਾ ਬੱਚੀ ਦਾ ਵੀ।
ਇਹ ਜਿਹੜੇ ਕਿ ਏਦਾਂ ਹੋ ਰਿਹਾ।
ਨਹੀਂ, ਇੱਕ ਅੱਧੇ ਬੰਦੇ ਆ, ਦੇਖੋ ਪ੍ਰਸ਼ਾਸਨ ਸਾਡੇ ਨਾਲ ਹੀ ਆ, ਇੱਕ ਅੱਧੇ ਬੰਦੇ ਵੱਲੋਂ ਜੇ ਗਲਤੀ ਹੋਈ ਵੀ ਹੈ ਤਾਂ ਉਹਨੂੰ ਵੀ ਆਪਾਂ ਕਵਾਂਗੇ ਵੀ।
ਸਰ, ਇਸ ਚੀਜ਼ ਨੂੰ ਕਿੱਦਾਂ ਤੁਸੀਂ ਸਮਝਦੇ ਕਿ ਜਿਹੜੀ ਛੋਟੀ ਜਿਹੀ ਬੱਚੀ ਹੈ ਕਿੱਦਾਂ ਸਮਝਦੇ ਹੋ ਕਿ ਕੱਲ੍ਹ ਨੂੰ ਹੋਰ ਵੀ ਲੋਕਾਂ ਦੀਆਂ ਧੀਆਂ ਭੈਣਾਂ?
ਜੀ, ਵੀਰੇ, ਇਹ ਗੱਲਾਂ ਕਰਨ ਵਾਲੀਆਂ ਹੈ ਨਹੀਂ ਗੀਆਂ ਮੋਬਾਈਲ ਫੋਨ ਤੇ। ਤੁਹਾਨੂੰ ਮੈਂ ਦੱਸਾਂ, ਆਪਾਂ ਥਾਣੇ ਚੱਲੀਏ ਪਹਿਲਾਂ, ਉਹਦੇ ਤੇ ਬਣਦੀ ਕਾਰਵਾਈ ਕਰਵਾਈਏ।
ਨਹੀਂ ਕੌਂਸਲ ਸਾਹਿਬ ਜਿਹੜੇ।